ਸਵਾਗਤ ਹੈ ਤੁਹਾਡਾ ਆਪਣੇ ਹੀ ਚੈਨਲ Hamza Rind 512 ਉੱਤੇ। ਤੇ ਅੱਜ ਆਪਾਂ ਗੱਲ ਕਰਨ ਲੱਗੇ ਆਂ ਇੱਕ ਕਬੱਡੀ ਮੈਚ ਦੀ, ਜਿਹੜਾ ਹੋ ਰਿਹਾ ਚੀਮਾ ਸਾਹਿਬ ਨਾਨਕ ਸਾਹਿਬ ਦੇ ਵਿੱਚ। ਪਹਿਲਾ ਇਨਾਮ ਲੱਖ ਰੁਪਇਆ, ਦੂਸਰਾ ਇਨਾਮ 75,000 ਹੈ। ਬੈਸਟ ਰੇਡਰਾਂ ਨੂੰ ਸੋਨੇ ਦੀਆਂ ਮੁੰਦੀਆਂ ਦਿੱਤੀਆਂ ਜਾਣਗੀਆਂ, ਜਿਹਦੇ ਵਿੱਚ ਸਾਜੀ ਸ਼ਰਖਪੁਰੀਆ ਵੀ ਪਹੁੰਚ ਰਿਹਾ। ਕਹਿੰਦੇ ਕਬੱਡੀ ਦਾ ਮੱਲ ਪਹੁੰਚ ਰਿਹਾ, ਜਿਹੜਾ ਕੈਨੇਡਾ ਦੇ ਵਿੱਚ ਬੈਸਟ ਰਿਹਾ। ਹੁਣ ਕਹਿੰਦੇ ਆ ਜੀ ਕਰਾਉਣਾ ਕਹਿੰਦੇ ਸਾਜੀ ਸ਼ਕਰਪੁਰੀਏ ਨੇ। ਪਹਿਲਾ ਰਾਊਂਡ ਹੋ ਚੁੱਕਿਆ, ਦੂਜਾ ਰਾਊਂਡ ਹੁਣ ਸ਼ੁਰੂ ਹੋਣ ਲੱਗਾ ਤੇ ਕਹਿੰਦੇ ਪਟਾਕੇ ਪੈਣੇ ਨੇ। ਸਿਰੇ ਦੀਆਂ ਟੀਮਾਂ ਆਈਆਂ ਹੋਈਆਂ ਨੇ, ਸਿਰੇ ਦੇ ਪਲੇਅਰ ਨੇ ਤੇ ਸਾਜੀ ਸ਼ਕਰਪੁਰੀਆ ਵੀ ਆਇਆ ਹੋਇਆ। ਸੁਣੋ ਸਾਰੀ ਵੀਡੀਓ, ਸੁਖਰਾਜ ਰੋਡੇ ਵਾਲੇ ਕਮੈਂਟੇਟਰ ਨੇ ਅੱਜ ਸਾਜੀ ਬਾਰੇ ਕੀ ਕਿਹਾ, ਜਦੋਂ ਸਾਜੀ ਗਰਾਊਂਡ 'ਚ ਪਹੁੰਚਿਆ ਤੇ ਦੁਨੀਆ ਨੱਚ ਉੱਠੀ ਹੈ ਤੇ ਪਟਾਕੇ ਪੈ ਗਏ ਨੇ।
ਤਾਂ ਇਸੇ ਕਰਕੇ ਮੈਚ ਵਾਰ-ਵਾਰ ਅਨਾਉਂਸ ਕਰਦੇ ਆਂ ਵੀ ਟੀਮਾਂ ਲੇਟ ਨਾ ਹੋਣ, ਗਰਾਊਂਡ ਖਾਲੀ ਨਾ ਹੋਵੇ ਤੇ ਦਰਸ਼ਕਾਂ ਦਾ ਜਿਹੜਾ ਸਵਾਦ ਹੈ ਉਹ ਕਿਰਕਿਰਾ ਨਾ ਹੋਵੇ। ਜਲਦੀ ਦੇ ਨਾਲ ਦਿਓਗੜ੍ਹ ਤੇ ਭੀਖੀ।
ਇੱਕ ਮਿੰਟ ਜੀ, ਉਧਰਲੇ ਪਾਸੇ ਜਿਹੜਾ ਮਾਨ ਸਨਮਾਨ ਉਹ ਸੰਦੀਪ ਲੁੱਧਰ ਤਿੜਬੇ ਵਾਲੇ ਦਾ ਕੀਤਾ ਜਾ ਰਿਹਾ। ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਹਾਂ, ਕਵਲ ਜੀ, ਅਗਲੇ ਕਮੈਂਟਰਾਂ ਦੇ ਲਈ ਵੀ ਨਾਲ ਅਨਾਉਂਸ ਕਰ ਦਿਓ। ਅਗਲੇ ਕਮੈਂਟਰ ਕੇ ਮੌਜੋਵਾਲ।
ਬੱਬੂ ਚੀਮਾ, ਬਲਵੰਤ ਚੀਮਾ ਤੇ ਅਮਨਾ ਲੌਂਗੋਵਾਲ ਸਾਡਾ ਵੀਰ।
ਤੇ ਰਜਾਕ
ਤੇ ਉਧਰ ਸੰਦੀਪ ਲੁੱਧਰ ਵੱਡਾ ਮੱਲ ਹੈ ਸਾਡੀ ਖੇਡ ਕਬੱਡੀ ਦਾ, ਸੰਗਰੂਰ ਜ਼ਿਲ੍ਹੇ ਦਾ ਮਾਣ ਹੈ ਮੇਰੇ ਵੀਰੋ, ਉਹਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਵੱਡੀ ਮੁਬਾਰਕਬਾਦ ਹੈ। ਔਰ ਮੇਰੀ ਬੇਨਤੀ, ਅਗਲੇ ਮੈਚ ਦੀਆਂ ਟੀਮਾਂ ਉਹ ਵੀ ਜਲਦੀ ਨਾਲ ਹੀ ਆ ਲੈਣ ਤੇ ਅਗਲੇ ਬੁਲਾਰੇ ਵੀ ਸਾਡੇ ਵੀਰ ਆਉਣਗੇ। ਵਿਸ਼ੇਸ਼ ਤੌਰ ਤੇ ਸਾਰੇ ਬੁਲਾਰਿਆਂ ਦਾ ਧੰਨਵਾਦ ਆ, ਸਾਰੇ ਅਫੀਸ਼ਲ ਸਾਹਿਬਾਨਾਂ ਦਾ।
ਹੈਲੋ।
ਹਾਂਜੀ ਸੁਖਰਾਜ ਜੀ।
ਇਹ 11,000 ਰੁਪਇਆ ਸਾਡੇ ਮਹਿੰਦਰ ਬੀਕਾਨੇਰੀਆ ਸਵੀਟਸ ਵਾਲੇ 11,000 ਰੁਪਇਆ ਸਹਿਯੋਗ ਦੇ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਰਜਾਕ ਘਨੌਰ ਤੇ ਕੇਵੀ ਮੌਜੋਵਾਲ ਜਿੱਥੇ ਆਵਾਜ਼ ਸੁਣਦੇ ਗਰਾਊਂਡ 'ਚ ਚਲੇ ਜਾਣ ਤੇ ਨਾਲ ਹੀ ਕੁਲਵੀਰ ਸਮਾਉ, ਇੱਕ ਇੱਕ ਦੋ ਦੋ ਮੈਚਾਂ ਨੂੰ ਵੰਡ ਕੇ ਜੇ ਨਿਭਾ ਲਓ ਜੀ, ਬੜੀ ਮਿਹਰਬਾਨੀ। Thank you. Sukhraj ਰੋਡੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਪ੍ਰੋਫੈਸਰ ਗੁਰਤੇਜ ਸਿੰਘ ਜੀ ਭੀਖੀ ਵਾਲੇ।
ਉਧਰਲੇ ਪਾਸੇ 2024 ਦੇ ਟੋਰਾਂਟੋ ਵਰਲਡ ਕੱਪ ਦਾ ਬੈਸਟ ਰੇਡਰ ਸਾਜੀ ਸ਼ਾਕਰਪੁਰੀਆ।
ਧੰਨਵਾਦ ਜੀ।
ਸ਼ਹਿਜ਼ਾਦ ਅਲੀ ਆ ਗਿਆ, ਕਹਿੰਦੇ ਟੋਰਾਂਟੋ ਕੱਪ ਦਾ ਬੈਸਟ ਮੈਨ ਦਾ ਮਾਣ ਮਿਲਿਆ ਸ਼ਹਿਜ਼ਾਦ ਨੂੰ। ਲੈ ਵੀ ਦਰਸ਼ਕ ਵੀਰੋ, ਸ਼ਾਜੀ ਨੇ ਇੱਕ ਵਾਰੀ ਤਾੜੀਆਂ ਹੋਰ ਮਾਰਿਓ ਜ਼ੋਰਦਾਰ। ਸ਼ਹਿਜ਼ਾਦ ਸ਼ਕਰਪੁਰੀਆ। ਲੈ ਵੀ ਸਾਜੀ, ਤੇਰੇ ਲਈ ਵੀ ਤਾੜੀ ਵੱਜੀ ਹੈ, ਦੁਨੀਆ ਮਨਾਂ ਮੂੰਹੀਂ ਪਿਆਰ ਬਖਸ਼ਦੀ ਹੈ। ਸਾਡੀ ਖੇਡ ਕਬੱਡੀ ਦਾ ਟੌਪ ਦਾ ਸਟਾਰ, ਗੱਲਾਂ ਕਹਿੰਦੇ ਇੰਦਰਜੀਤ ਫਰਿਆਦ ਹੋਣਾਂ ਦੀਆਂ ਸ਼ਕਰਪੁਰ ਪਿੰਡ ਦੇ ਲਈ ਚੱਲੀਆਂ, ਕਦੇ ਮਲੂਕ ਦੀ ਗੱਲ ਹੁੰਦੀ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਵੀਰਾਂ ਦਾ, ਜਿੰਨੇ ਵੀ ਭਰਾ ਵੀਰ ਦੇ ਨਾਲ ਆਏ ਆ, ਜੀ ਆਇਆਂ ਨੂੰ ਆਖਦੇ ਆ, ਮੋਸਟ welcome. ਦੋਨੇ ਟੀਮਾਂ ਜਲਦੀ ਆ ਜਾਣ। ਮਾਈਕ ਦੇ ਉੱਪਰ ਸਾਡਾ ਵੀਰ ਕਾਲਾ ਵੀਰੋਕੇ ਤੇ ਕਹਿ ਵੀ ਜੋ ਲਾਈਟਾਂ ਵਾਲੇ ਵੀਰ ਨੂੰ ਬੇਨਤੀ ਕਰਦੇ ਆ, ਲਾਈਟਾਂ ਜ਼ਰੂਰ ਔਨ ਕਰ ਦਿੱਤੀਆਂ ਜਾਣ, ਲਾਈਟਾਂ ਵਾਲੇ ਵੀਰ ਨੂੰ ਬੇਨਤੀ ਹੈ।
ਆ ਦੱਸੋ ਜੀ, ਮੈਚ ਕਿਹਦਾ ਗਾ?
ਮੈਚ ਜਿਹੜਾ ਖੇਡਿਆ ਜਾਣਾ ਐ ਦਿਓਗੜ੍ਹ ਤੇ ਬੁੱਢੜ ਦਾਸ ਭੀਖੀ ਦੀ ਟੀਮ ਦੇ ਨਾਲ। ਭੀਖੀ ਵਾਲੇ ਮੁੰਡੇ ਆ ਜਾਣ, ਦਿਓਗੜ੍ਹ ਦੀ ਟੀਮ ਜਿਹੜੀ ਆ ਗਈ ਐ। ਦਿਓਗੜ੍ਹੀਆ ਨਿੱਕਾ ਵੀ ਆ ਗਿਆ ਐ। ਸ਼ਕਰਪੁਰੀਏ ਸਾਜੀ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ, ਇੱਕ ਵਾਰੀ ਫੇਰ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਸ਼ਕਰਪੁਰੀਆ ਸ਼ਾਜੀ ਆਇਆ ਐ, ਦਿਓਗੜ੍ਹ ਦੀ ਟੀਮ ਆ ਗਈ ਆ, ਭੀਖੀ ਵਾਲੇ ਆ ਜਾਣ ਜਲਦੀ ਦੇ ਨਾਲ। ਭੀਖੀ ਦੀ ਟੀਮ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਵੇ। ਉਸ ਤੋਂ ਬਾਅਦ ਦੜਬਾ ਮੰਡੀ ਤੇ ਬਾਜਵਾ, ਉਹ ਵੀ ਟੀਮਾਂ ਜਿਹੜੀਆਂ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ। ਦੜਬਾ ਮੰਡੀ ਤੇ ਬਾਜਵਾ ਚੋਟੀ ਦੀਆਂ ਟੀਮਾਂ ਆਈਆਂ, ਸਾਰੀਆਂ ਟੀਮਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੁਖਰਾਜ ਰੋਡੇ ਜੀ, ਕਾਬਲ ਨਗਲਾ ਜੀ ਸਾਡੇ ਤੋਂ ਪਹਿਲਾਂ ਸੇਵਾਵਾਂ ਦਿੱਤੀਆਂ, ਬਹੁਤ ਬਹੁਤ ਧੰਨਵਾਦ। ਬੇਨਤੀ ਹੈ ਜੀ, ਭੀਖੀ ਵਾਲੇ ਮੁੰਡੇ ਜਿਹੜੇ ਜਲਦੀ ਆ ਜਾਣ ਬਿਨਾਂ ਕਿਸੇ ਦੇਰੀ ਤੋਂ। ਭੀਖੀ ਵਾਲੇ ਮੁੰਡੇ, ਬੇਨਤੀ ਹੈ, ਦੜਬਾ ਮੰਡੀ ਤੇ ਬਾਜਵਾ, ਉਹ ਵੀ ਟੀਮਾਂ ਜਿਹੜੀਆਂ ਜਲਦੀ ਨਾਲ ਆ ਜਾਣ। ਲਾਈਟਾਂ ਵਾਲੇ ਵੀਰੇ ਨੂੰ ਬੇਨਤੀ ਹੈ, ਲਾਈਟਾਂ ਚਾਲੂ ਕਰ ਦਿਓ। ਲਾਈਟਾਂ ਵਾਲਾ ਭਾਈ ਸਾਡਾ, ਉਹ ਲਾਈਟਾਂ ਜਿਹੜੀਆਂ ਜ਼ਰੂਰ ਚਾਲੂ ਕਰ ਦੇ।